ਪੰਜਾਬੀ ਫਿਲਮ ਜਗਤ ਦੇ ਮਸ਼ਹੂਰ ਕਲਾਕਾਰ ਬਹੁਤ ਵੱਡੇ ਕਲਾਕਾਰ ਜੋਗਰਾ ਸਿੰਘ ਅੱਜ ਸਚਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚੇ ਨੇ ਪਹੁੰਚ ਕੇ ਉਹਨਾਂ ਨੇ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਆ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਵੀ ਇਹ ਜਿਹੜਾ ਧਾਰਾ ਹੈ ਇਹ ਬਹੁਤ ਵੱਡਾ ਧਾਰਾ ਹੈ ਇੱਥੇ ਹਰ ਇੱਕ ਸਰ ਇੱਕ ਝੁਕਦਾ ਹੈ ਤੇ ਉਹਨਾਂ ਨੇ ਦੱਸਿਆ ਵੀ ਮੇਰੀ ਇੱਕ ਫਿਲਮ ਆ ਰਹੀ ਹੈ ਉਹ ਮੈਂ ਡਰ ਗਈ ਉਸ ਦੀ ਪ੍ਰਮੋਸ਼ਨ ਲਈ ਉਹ ਜਿਹੜੇ ਅਮਰੀਕਾ ਆਏ ਸਨ ਉਸ ਤੋਂ ਬਾਅਦ ਉਹਨਾਂ ਨੇ ਸਾਚਕੰਡ ਸ੍ਰੀ ਹਰਮੰਦਰ ਸਾਹਿਬ ਮੱਥਾ ਟੇਕਿਆ ਇਹ ਪੰਜਾਬ ਦੀ ਬਹੁਤ ਇੱਕ ਵੱਡੀ ਹਸਤੀ ਨੇ ਜਿਨ੍ਹਾਂ ਨੇ ਪੰਜਾਬੀ ਇੰਡਸਟਰੀ ਨੂੰ ਆਪਣਾ ਨਾਮ ਬਹੁਤ ਉੱਚੇ ਲੈਵਲ 'ਤੇ ਜਿਹੜਾ ਬਣਾਇਆ ਹੈ ਇਹਨਾਂ ਦੇ ਸੁਪੁੱਤਰ ਯੁਗਰਾਜ ਸਿੰਘ ਉਹਨਾਂ ਨੇ ਵੀ ਭਾਰਤੀ ਕ੍ਰਿਕਟ ਟੀਮ 'ਚ ਬਹੁਤ ਵੱਡਾ ਯੋਗਦਾਨ ਦਿੱਤਾ ਹੈ ਤੇ ਉਹਨਾਂ ਦਾ ਬਹੁਤ ਵੱਡਾ ਨਾਮ ਹੈ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਆਉਂਦੇ ਹੋਏ ਉਹਨਾਂ ਨੇ ਇੱਥੇ ਮੱਥਾ ਟੇਕਿਆ ਅਤੇ মিডিਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅਸੀਂ ਤਾਂ ਇਸ ਦਰ ਦੇ ਪੁੱਕੇ ਆ ਵੀ ਅਸੀਂ ਇਸ ਦਰ ਤੋਂ ਮੰਗਣ ਨਹੀਂ ਆਉਨੇ ਆ ਤੇ ਆਓ ਸੁਣਦੇ ਆ ਕੀ ਕਿਹਾ ਉਹਨਾਂ ਨੇ ਕੋਈ ਬੰਦ ਨਹੀਂ ਆ ਕੋਈ ਇੱਕ ਆ ਸਾਈਡ ਤੇ ਅ ਤੇ ਕਰੇ ਜਿਹਨੂੰ ਤੁਸੀਂ ਹਾਂ ਹਾਂ ਠੀਕ ਯੋਗਰਾਜ ਜੀ ਫਿਕਚਰ ਕਿਸ ਤਰ੍ਹਾਂ ਦੀ ਲੱਗ ਰਹੀ ਸਭ ਤੋਂ ਪਹਿਲਾਂ ਸੱਚਗੰਨ ਸ਼ੀਰ ਮੰਦਿਰ ਸਾਹਿਬ ਨੰਤ ਮਸਤਕ ਹੋਏ ਉਹ ਕਿਵੇਂ ਵਾਇਜ ਮਹਿਸੂਸ ਕਰ ਕਿੰਨਾ ਕੁ ਯੋਗਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਰ ਕੇ ਜੋ ਇੱਥੇ ਉਹਨਾਂ ਦੇ ਜਿਉਂਦੇ ਜੀ ਅਜੇ ਤੱਕ ਜੰਗਲ ਦਾ ਘਾਰੀ ਹੈ ਇਹੀ ਘਾਰ ਹੈ ਅਸਲੀ ਜਗਰਾਤੂ ਸਵਾਲ ਪੁੱਛਿਆ ਇਹੀ ਬਾਪੂ ਨੇ ਇਹੀ ਵੱਡ ਵਢੇਰੇ ਨੇ ਇਹੀ ਸ਼ੀਤ ਸਿੰਘ ਨੇ ਬਾਬਾ ਦੀਪ ਸਿੰਘ ਜੀ ਬਾਪੂ ਜੀ ਮੇਰੇ ਤੇ ਮੈਂ ਤਾਂ ਇਸ ਦਰ ਦਾ ਭਾਈ ਕੁੱਕਰ ਆ ਕੁੱਤਾ ਤੇ ਇੰਨੇ ਕਿ ਜੋਗਾ ਬਸ ਰੱਬ ਮੈਨੂੰ ਬਣਾ ਦੇ ਵੀ ਜੇ ਮਰਾਂ ਤਾਂ ਤੇਰੇ ਚਰਨਾਂ ਚਾਹੁੰਦਾ ਬਸ ਇੰਨੀ ਕਿਰਪਾ ਉਹ ਕੰਮ ਕਰੋ ਜੋਗਰਾਜੀ ਇਹ ਪਿਕਚਰ ਪਹਿਲਾਂ ਤਾਂ ਭਾਈ ਜੀ ਗੁਰੂ ਮਹਾਰਾਜ ਦੀ ਬੜੀ ਕਿਰਪਾ ਹੈ ਕਿ ਪੰਜਾਬੀਆਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਸਾਰਾ ਪੰਜਾਬ ਸਾਰਾ ਦੇਸ਼ ਸਾਰਾ ਮੈਨੂੰ ਬੜਾ ਹੰ比亚ਰਾ ਹਰੇਕ ਬੰਦੇ ਡਿਊਟੀ ਲੱਗੀ ਹੈ ਮੇਰੇ ਲਈ ਮੇਰੀ ਡਿਊਟੀ ਲੱਗੀ ਹੈ ਵੀ ਫਿਲਮਾਂ ਦੇ ਵਿੱਚੋਂ ਦੀ ਆਪਾਂ ਆਪਣੀ ਪੰਜਾਬੀਅਤ ਨੂੰ ਕਾਇਮ ਕਰਨਾ ਹੈ ਮੈਂ ਕੋਸ਼ਿਸ਼ ਕਰ ਰਿਹਾ 55 ਸਾਲ ਤੋਂ ਲੇਕਿਨ ਤਰ੍ਹਾਂ-ਤਰ੍ਹਾਂ ਦੀਆਂ ਫਿਲਮਾਂ ਬਣੀਆਂ ਜੀ ਇਹ ਇਸ ਫਿਲਮ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਆ ਉਹ ਵੈਸੇ ਲੋਕੀ ਹੱਸ ਵੀ ਪੈਂਦੇ ਪਰ ਤੁਹਾਡੇ ਲਈ ਵੀ ਬੜੀ ਕਮਾਲ ਦੀ ਗੱਲ ਹੋਊਗੀ ਵੀ ਚਾਰ ਪੰਜਾਬੀ ਇਕੱਠੇ ਬਹਿ ਕੇ ਰਾਜੀ ਨਹੀਂ ਹੁੰਦੇ ਤੇ 52 ਕਲਾਕਾਰ ਪੰਜਾਬ ਦੇ ਇਕੱਠੇ ਕੰਮ ਕਰ ਰਹੇ ਕਮਾਲ ਹੈ ਬੜਾ ਵੱਡਾ ਜੂਬਾ ਹੈ ਮੇਰੇ ਲਈ ਲੇਕਿਨ ਇੰਨੇ ਸਾਰੇ ਇਕੱਠੇ ਹੋ ਕੇ ਕਿੰਨੇ ਨੇ ਜਿਹੜਾ ਇੱਕ ਦਾ ਸਾਥ ਦਿੱਤਾ ਹੈ ਬੜੀ ਸਰਦਾ ਸਾਥ ਦਿੱਤਾ ਹੈ ਇਸ ਫਿਲਮ ਨੂੰ ਇੱਕ ਮਕਾਮ ਤੇ ਲੈ ਕੇ ਗਿਆ ਬੜੀ ਤਕਲੀਫਾਂ ਇਸ ਫਿਲਮ ਦੇ ਵਿੱਚ ਆਈਆਂ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਤੁਹਾਡੇ ਅੱਗੇ ਸੱਜਣਾ ਨੇ ਕਿਰਪਾ ਕੀਤੀ ਤੇ ਫਿਲਮ ਜਿਹੜੀ ਹੈ ਇਹ ਸਿਰੇ ਚੜੀ ਤੇ ਪ੍ਰੋਡਿਊਸਰ ਬੜੇ ਹੀ ਨਫੀਸ ਬੰਦੇ ਬੜੇ ਚੰਗੇ ਬੰਦੇ ਸੋ ਇਸ ਗੱਲ ਦੀ ਬੜੀ ਖੁਸ਼ੀ ਹੈ ਵੀ ਸਾਰੇ ਨੇ ਇਕੱਠੇ ਹੋ ਕੇ ਇਸ ਫਿਲਮ ਨੂੰ ਉਭਾਰਿਆ ਤੇ ਇਸ ਫਿਲਮ ਦੇ ਵਿੱਚ ਮੇਰਾ ਮੈਂ ਕਹਿਣ ਦਾ ਮਤਲਬ ਹੈ ਹੁਣ ਆਪਾਂ ਇੱਥੇ ਆਏ ਆ ਸਕੂਨ ਬੜਾ ਆਪਾਂ ਤੇ ਫਿਲਮ ਵੀ ਆਪਾਂ ਦੇਖੀ ਤਾਂ ਆਪ ਨੂੰ ਸਕੂਨ ਹੋਵੇ ਆਪਾਂ ਹਸੀਏ ਖੇਡੀਏ ਹਸਣਾ ਕਿੱਡਾ ਮਨ ਕਾ ਚਾਉ ਤੇ ਫਿਲਮ ਦੇ ਵਿੱਚ ਇਹ ਹਾਸਾ ਕਿੱਡਾ ਤਾਂ ਹੈਗਾ ਹੀ ਹੈਗਾ ਪਰ ਇੱਕ ਬੜਾ ਅੱਛਾ ਕੰਟੈਂਟ ਹੈ ਲਾਈਫ ਦੇ ਵਿੱਚ ਜਿੱਦਾਂ ਹਾਰਰ ਕਾਮੇਡੀ ਪਹਿਲੀ ਵਾਰੀ ਆਈ ਹੈ ਸੋ ਮੈਂ ਸਮਝਦਾ ਕਿ ਸਾਡਾ ਫਰਜ਼ ਬਣਦਾ ਸਾਰਿਆਂ ਦਾ ਅਸੀਂ ਜਿੰਨੀ ਕਾਮ ਹੈ ਜਿੰਨੇ ਆਪਣੇ ਲੋਗ ਨੇ ਉਹਨਾਂ ਨੂੰ ਐਂਟਰਟੇਨ ਕਰ ਸਕੀਏ ਅਹਿਸਾਸ ਕੀਏ ਉਹਨਾਂ ਦੇ ਦੋ ਘੜੀ ਦੋ ਘੰਟੇ ਵਾਸਤੇ ਦੁੱਖ ਦੂਰ ਕਰ ਸਕੀਏ ਪ੍ਰੈਸ਼ਰ ਦੂਰ ਕਰ ਸਕੀਏ ਮੇਰਾ ਤੇਹੀ ਮਕਸਦ ਰਹਦਾ ਹੈ ਜੀ ਸਾਰੇ ਦੇਸ਼ ਨਹੀਂ ਬੜਾ ਸਾਥ ਦਿੱਤਾ ਜੀ ਤੁਸੀਂ ਮਵਾਜ਼ੇ ਪ੍ਰੈਸ ਵਾਲੇ ਨੇ ਬੜਾ ਸਾਥ ਦਿੱਤਾ ਸਾਰੇ ਦੇਸ਼ ਦੇ ਕਿਸਾਨਾਂ ਦਾ ਸਵਾਲ ਹੈ ਕੋਈ ਇਕੱਲੇ ਕਿਸੇ ਇੱਕ ਪੰਜਾਬ ਦਾ ਸਵਾਲ ਨਹੀਂ ਕਿਸੇ ਯੂਪੀ ਦਾ ਸਵਾਲ ਨਹੀਂ ਸਾਰੇ ਦੇਸ਼ ਜਿਹੜੇ ਵਾਸਤੇ ਕਿਸਾਨ ਹੈ ਕਿਸਾਨ ਖੇਤੀ ਕਰਦਾ ਹੈ ਕਿਸਾਨ ਅਨਾਜ ਦਿੰਦਾ ਤਾਂ ਬਿਲਡਿੰਗਾਂ 'ਚ ਤੇ ਅਨਾਜ ਉਗਦੇ ਨਹੀਂ ਤੇ ਜੇ ਭੁੱਖੇ ਮਰਨਾ ਹੈ ਤਾਂ ਤੁਸੀਂ ਕਿਸਾਨਾਂ ਨੂੰ ਡੌਮਡ ਦਿਓ ਤੇ ਜੇ ਜਿਉਣਾ ਹੈ ਸਾਹ ਲੈਣੇ ਹੈ ਗੁਰੂ ਜੀ ਨੂੰ ਜਾ ਕੇ ਦਰਸ਼ਨ ਦੇਣੇ ਉਹਦੀ ਕਚਹਿਰੀ 'ਚ ਖੜੇ ਹੋਣਾ ਤਾਂ ਫਿਰ ਕਿਸਾਨਾਂ ਦੇ ਸਾਥ ਮੈਂ ਪਹਿਲਾਂ ਵੀ ਖੜਾ ਸੀ ਅੱਜ ਵੀ ਖੜਾ ਤੇ ਸ਼ਹੀਦ ਵੀ ਹੋ ਜਾ ਮਰ ਵੀ ਜਾ ਮਤਾਂ ਵੀ ਕਿਸਾਨਾਂ ਤੇ ਪੰਜਾਬ ਦੀ ਧਰਤੀ ਦੇ ਨਾਲ ਰਹਿਣਾ ਇਕੱਲੇ ਪੰਜਾਬ ਦੀ ਗੱਲ ਨਹੀਂ ਸਾਰੇ ਹਿੰਦੁਸਤਾਨ ਦੀ ਗੱਲ ਹੈ ਮੈਂ ਬੜੀ ਬੜੀ ਗੱਲ ਕਹੀ ਹੈ ਦੇਸ਼ ਸਾਡਾ ਕਿਸੇ ਦੇ ਬਾਪ ਦਾ ਨਹੀਂ ਕਿਸੇ ਨੇ ਰਜਿਸਟਰੀ ਨਹੀਂ ਕਰਾਈ ਕਰਾਈ ਹੈ ਜੀ ਹਈ ਨਾ ਇਹੰਦੁਸਤਾਨ ਐਨਾ ਵੱਡਾ ਵਿਸ਼ਾਲ ਦੇਸ਼ ਸਾਰੇ ਆਪ ਇਕੱਠੇ ਸਾਰੇ ਧਰਮ ਵਾਲੇ ਸਾਰੇ ਵਰਗ ਵਾਲੇ ਬੰਦੇ ਆਪ ਇਕੱਠੇ ਨੇ ਲਏ ਇੱਕ ਨੂਰ ਤੇ ਸਮਝ ਕੋ ਜਿਹੜਾ ਕੋਣ ਭਲੇ ਕੋ ਮੰਦੇ ਇੱਕ ਰਾਜਾ ਗੱਦੀ ਤੇ ਬੈਠ ਕੇ ਇਹੋ ਜਿਹਾ ਹੋਣਾ ਚਾਹੀਦਾ ਹੈ ਕਿ ਪੁੰਜੇ ਬੈ ਕੇ ਆਖੇ ਭਾਈ ਤੂੰ ਰੋਟੀ ਖਾਧੀ ਆ ਤਾਂ ਮੇਰੇ ਘਟੇ ਚ ਪਾ ਦੇ ਨਹੀਂ ਤਾਂ ਮੈਂ ਨਹੀਂ ਰੋਟੀ ਖਾਣੀ ਅੱਜ ਮੈਨੂੰ ਇੱਕ ਗੱਲ ਬੜੀ ਚੰਗੀ ਲੱਗੀ ਬਾਕੀ ਤਾਂ ਰੱਬ ਜਾਣਦਾ ਸਵੇਰੇ ਸਵੇਰੇ ਇੱਕ ਵੀਡੀਓ ਆਈ ਮੇਰੇ ਕੋਲ ਭਗਵੰਤ ਮਾਨ ਜੀ ਦੀ ਬੜਾ ਚੰਗਾ ਲੱਗਿਆ ਬੜਾ ਠੋਕੇ ਉਹਨੇ ਗੱਲ ਕਹੀ ਕਿ ਮੈਂ ਜੇ ਕੁਰਸੀ ਨੂੰ ਲੱਤ ਮਾਰਦਾ ਭਾਵੇਂ ਫਲਾਣਾ ਤੁੰਕਾ ਜੇ ਮੈਂ ਪੰਜਾਬ ਦੇ ਲੋਕਾਂ ਨਾਲ ਖੜਾ ਪੰਜਾਬ ਵਾਸੀਆਂ ਨਾਲ ਖੜਾ ਬੜਾ ਚੰਗਾ ਲੱਗਿਆ ਕੈਰੋ ਸਾਹਿਬ ਤੋਂ ਬਾਅਦ ਪ੍ਰਤਾਪ ਸਿੰਘ ਕੈਰੋ ਤੋਂ ਬਾਅਦ ਮੈਨੂੰ ਕੋਈ ਪਹਿਲਾ ਐਸਐਸਸੀਐਮ ਇਹ ਸਟੇਟਮੈਂਟ ਦਿੱਤੀ ਹੈ ਬਾਕੀ ਖੁਦਾ ਜਾਣਦਾ ਗੁਰੂ ਘਰ ਜਾਣਦਾ ਤੇ ਲੇਕਿਨ ਚੰਗਾ ਲੱਗਿਆ ਔਰ ਮੈਂ ਸੋਚਦਾ ਸਾਰਿਆਂ ਨੂੰ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ ਇਹ ਕੋ ਆਪਣਾ ਤਾਂ ਤੁਹਾਡਾ ਸਵਾਲ ਨਹੀਂ ਇਹ ਸਾਰੇ ਦੇਸ਼ ਦਾ ਸਵਾਲ ਹੈ ਜਿਵੇਂ ਕਿ ਇਹ ਵਾਪਸ ਦੇ ਚਲੜਾਉਣ ਦੀ ਕੋਸ਼ਿਸ਼ ਕੀਤੀ ਹੈ ਯਾਰ ਪੰਜਾਬ ਤੇ ਹਰਿਆਣਾ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਮੈਂ ਬੜੀ ਬਾਰੀ ਕਿਹਾ ਹੈ ਕਿ ਤਪੋ ਰਾਜ ਰਾਜੋ ਨਰਕ ਨਹੀਂ ਹੋਣਾ ਚਾਹੀਦਾ ਤਪੋ ਰਾਜ ਰਾਜੋ ਫਕੀਰੀ ਹੋਣੀ ਚਾਹੀਦੀ ਹੈ ਤੇ ਆਪਾਂ ਆਪਣੇ ਘਰਾ ਜੀ ਬਾਰਡਰ ਬਣਾਵਾਂਗੇ ਅੱਗੇ ਹਿੰਦੁਸਤਾਨ ਦੀ ਵੰਡ ਘੱਟ ਹੋਈ ਹੈ ਆਪਾਂ ਪਾਕਿਸਤਾਨ ਬਣਾਤਾ ਗੋਲੇ ਬਣਾ ਕੇ ਚਲੇ ਗਏ ਆਪਾਂ ਆਪਣੇ ਭਾਈਆਂ ਨੂੰ ਅਲੱਗ ਕਰਦਾ ਕਿੱਡਾ ਵੱਡਾ ਹਿੰਦੁਸਤਾਨ ਦੇਸ਼ ਤੇ ਬੁੱਤ ਤੱਕ ਉਹ ਆਪਾਂ ਲੱਗ ਕਰਦਾ ਹੁਣ ਆਪਾਂ ਅਜੇ ਬਾਰਡਰ ਬਣਾ ਕੇ ਤਾਂ ਦਿੱਗੇ ਦੂਜੇ ਦਿਨਾਂ ਚ ਫਰਕ ਪਾਉਣਾ ਇਹ ਫਰਕ ਨਹੀਂ ਪੈਣਾ ਇਸ ਦੇਸ਼ ਦੇ ਵਿੱਚ ਕਦੇ ਵੀ ਡਿਕਟੇਟਰਸ਼ਿਪ ਤੇ ਇਸ ਤਰ੍ਹਾਂ ਨਾ ਕੰਮ ਨਹੀਂ ਚੱਲਦਾ ਇੱਥੇ ਚੱਲਣਾ ਕੰਮ ਪਿਆਰ ਨਾਲ ਸਤਿਕਾਰ ਨਾਲ ਭਾਈਚਾਰੇ ਨਾਲ ਮੈਂ ਤਾਂ ਕਹਿੰਦਾ ਵੀ ਸਾਰੇ ਬੰਦੇ ਇੱਕ ਵੱਡਾ ਸਾਰਾ ਬਾਟਾ ਭਰ ਲਓ ਤੇ ਇੱਕ ਇੱਕ ਗਲਾਸ ਖੂਨ ਦਾ ਸਾਰੇ ਪਾਉ ਤੇ ਵਿੱਚ ਦਈਏ ਮਿਲਾ ਤੇ ਫਿਰ ਮੈਨੂੰ ਕਿ ਦੱਸੇ ਭਾਈ ਇਹ ਖੂਨ ਕਿੱਥੇ ਐਨੀ ਗੱਲ